ਸਤਿ ਸ੍ਰੀ ਅਕਾਲ ਦੋਸਤੋ, ਬਾਲੀਵੁੱਡ ਫਿਲਮ ਇੰਡਸਟਰੀ ਦੇ ਸਭ ਤੋਂ ਵੱਡੇ ਐਕਟਰ, ਜਿਨ੍ਹਾਂ ਨੂੰ ਹਰ ਕੋਈ ਜਾਣਦਾ ਹੈ, ਧਰਮਿੰਦਰ ਸਿੰਘ, ਉਹਨਾਂ ਦੀ ਹਾਲਤ ਹੈ ਜਿਹੜੀ ਬਹੁਤ ਹੀ ਜ਼ਿਆਦਾ ਖ਼ਰਾਬ ਹੋ ਚੁੱਕੀ ਹੈ। ਉਹਨਾਂ ਬਾਰੇ ਇਹ ਬਹੁਤ ਹੀ ਜ਼ਿਆਦਾ ਅੱਜ ਦੇ ਦਿਨ 'ਚ ਮਾੜੀ ਖਬਰ ਆਈ ਹੈ। ਧਰਮਿੰਦਰ ਸਿੰਘ ਨੂੰ ਮੁੰਬਈ ਦੇ ਬਹੁਤ ਹੀ ਵੱਡੇ ਹਸਪੀਟਲ ਦੇ ਵਿੱਚ ਐਡਮਿਟ ਕੀਤਾ ਗਿਆ ਹੈ, ਜਿੱਥੇ ਉਹਨਾਂ ਦੀ ਹਾਲਤ ਹੈ ਜਿਹੜੀ ਨਾਜ਼ੁਕ ਦੱਸੀ ਜਾ ਰਹੀ ਹੈ। ਧਰਮਿੰਦਰ ਦੇ ਕੋਲ ਉਹਨਾਂ ਦੇ ਬੇਟੇ ਸਨੀ ਦਿਓਲ ਅਤੇ ਬੌਬੀ ਦਿਓਲ ਹਨ। ਉਹ ਵੀ ਇੱਕ ਫਿਲਮ ਇੰਡਸਟਰੀ ਦੇ ਬਹੁਤ ਹੀ ਵੱਡੇ ਕਲਾਕਾਰ ਹਨ। ਕੁਝ ਕੁ ਦਿਨਾਂ ਤੋਂ ਇਹ ਰਿਪੋਰਟ ਸਾਹਮਣੇ ਆ ਰਹੀ ਸੀ ਵੀ ਧਰਮਿੰਦਰ ਨੂੰ ਸਾਹ ਲੈਣ ਵਿੱਚ ਬਹੁਤ ਹੀ ਜ਼ਿਆਦਾ ਤਕਲੀਫ ਹੋ ਰਹੀ ਸੀ ਅਤੇ ਉਹਨਾਂ ਦੀ ਹਾਲਤ ਨੂੰ ਨਾਜ਼ੁਕ ਹੁੰਦਿਆਂ ਦੇਖ ਕੇ ਉਹਨਾਂ ਦੇ ਬੇਟਿਆਂ ਨੇ ਮੁੰਬਈ ਦੇ ਬਹੁਤ ਹੀ ਵੱਡੇ ਹਸਪੀਟਲ ਦੇ ਵਿੱਚ ਧਰਮਿੰਦਰ ਨੂੰ ਦਾਖਲ ਕਰਵਾਇਆ ਹੈ, ਜਿੱਥੇ ਹੁਣ ਵੀ ਉਹਨਾਂ ਦੀ ਹਾਲਤ ਹੈ ਜਿਹੜੀ ਗੰਭੀਰ ਦੱਸੀ ਜਾ ਰਹੀ ਹੈ। ਧਰਮਿੰਦਰ ਦੀ ਉਮਰ ਹੈ ਜਿਹੜੀ 91 ਸਾਲ ਦੀ ਹੈ ਤੇ ਉਹਨਾਂ ਨੇ ਸਾਨੂੰ ਬਹੁਤ ਹੀ ਸੋਹਣੀਆਂ ਪੰਜਾਬੀ, ਹਿੰਦੀ ਫਿਲਮਾਂ ਦਿੱਤੀਆਂ ਹਨ, ਜਿਹੜੀਆਂ ਕਿ ਬਹੁਤ ਹੀ ਜ਼ਿਆਦਾ ਸੁਪਰ ਹਿੱਟ ਰਹੀਆਂ ਹਨ। ਅਤੇ ਇਸੇ ਤਰ੍ਹਾਂ ਹੀ ਉਹਨਾਂ ਦੇ ਦੋਨੋਂ ਬੇਟੇ ਅਤੇ ਬੇਟੀ ਤਿੰਨੋਂ ਜਾਣੇ ਹੀ ਫਿਲਮ ਇੰਡਸਟਰੀ ਦੇ ਵਿੱਚ ਆਪਣਾ ਬਹੁਤ ਸੋਹਣਾ ਰੋਲ ਹੈ ਜਿਹੜਾ ਅਦਾ ਕਰਦੇ ਹਨ। ਧਰਮਿੰਦਰ ਨੇ ਬਹੁਤ ਹੀ ਸਾਰੀਆਂ ਪੰਜਾਬੀ ਫਿਲਮਾਂ ਵੀ ਕੀਤੀਆਂ ਹਨ ਅਤੇ ਹਿੰਦੀ ਫਿਲਮਾਂ ਵੀ। ਇਹਨਾਂ ਨੇ ਬਹੁਤ ਹੀ ਵੱਡੀਆਂ ਐਕਟਰੈਸ ਦੇ ਨਾਲ ਸੁਪਰ ਡੁਪਰ ਹਿੱਟ ਸਾਨੂੰ ਫਿਲਮਾਂ ਦਿੱਤੀਆਂ ਹਨ।